ਲੁਧਿਆਣਾ ਦੇ ਨਗਰ ਨਿਗਮ ਜੋਨ ਡੀ ਵਿੱਚ ਹੋਇਆ ਭਾਰੀ ਹੰਗਾਮਾ, ਪ੍ਰਦਰਸ਼ਨਕਾਰੀਆਂ ਨੇ ਤੋੜੇ ਨਗਰ ਨਿਗਮ ਦੇ ਮੁੱਖ ਗੇਟ ਦੇ ਸ਼ੀਸ਼ੇ। ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਮੰਗ ਨੂੰ ਲੈ ਕੇ ਆਏ ਸਨ ਪ੍ਰਦਰਸ਼ਨਕਾਰੀ। ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਾਉਣ ਦੇ ਦੋਸ਼ ਹੇਠ ਕਈ ਦਲਿਤ ਆਗੂ ਗ੍ਰਿਫਤਾਰ। ਲੁਧਿਆਣਾ ਦੇ ਨਗਰ ਨਿਗਮ ਜੋਨ ਡੀ ਵਿੱਚ ਉਸ ਸਮੇਂ ਭਾਰੀ ਹੰਗਾਮਾ ਹੋ ਗਿਆ, ਜਦੋਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਮੰਗ ਨੂੰ ਲੈ ਕੇ ਆਏ ਦਲਿਤ ਆਗੂਆਂ ਵੱਲੋਂ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਪੁਲਿਸ ਅਤੇ ਪ੍ਰਦਰਸ਼ਨਕਾਰੀਆਂ ਵਿੱਚ ਜ਼ੋਰਦਾਰ ਟਕਰਾਅ ਹੋ ਗਿਆ। ਇਸ ਦੌਰਾਨ ਪ੍ਰਦਰਸ਼ਨਕਾਰੀਆਂ ਨੇ ਨਗਰ ਨਿਗਮ ਮੁੱਖ ਗੇਟ ਦੇ ਸ਼ੀਸ਼ੇ ਤੱਕ ਤੋੜ ਦਿੱਤੇ, ਜਿਸ ਤੋਂ ਬਾਅਦ ਪੁਲਿਸ ਨੇ ਕਈ ਦਲਿਤ ਆਗੂਆਂ ਨੂੰ ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਾਉਣ ਦੇ ਦੋਸ਼ ਹੇਠ ਗ੍ਰਿਫਤਾਰ ਕੀਤਾ ਹੈ। ਜਾਣਕਾਰੀ ਦਿੰਦੇ ਹੋਏ ਪ੍ਰਦਰਸ਼ਨਕਾਰੀ ਦਲਿਤ ਆਗੂ ਨੇ ਦੱਸਿਆ ਕਿ ਉਹ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਮੰਗ ਨੂੰ ਲੈ ਕੇ ਇੱਥੇ ਆਏ ਸਨ। ਹੋਰ ਉਹਨਾਂ ਦਾ ਕੀ ਕਹਿਣਾ ਹੈ, ਸੁਣੋ।
ਵਿਰੋਧ ਕਰਾਂਗੇ ਅਸੀਂ, ਪੂਰਾ ਡਟ ਕੇ ਕਰਾਂਗੇ। ਔਰ ਸਾਡੀ ਬੇਨਤੀ ਇਹ ਆ, ਅਸੀਂ ਤੁਹਾਡੇ ਨਾਲ ਕੋਈ ਟਕਰਾਅ ਨਹੀਂ ਚਾਹੁੰਦੇ। ਜਿੱਦਾਂ ਦੇ ਅਸੀਂ ਮੁਲਾਜ਼ਮ ਆ, ਉਦਾਂ ਦੇ ਤੁਸੀਂ ਮੁਲਾਜ਼ਮ ਡਿਊਟੀ ਨਿਭਾ ਰਹੇ ਹੋ।
ਉਹ ਨਹੀਂ, ਉਹ ਉਹਦਾ ਕੋਈ ਫਾਇਦਾ ਨਹੀਂ ਇਸ ਚੀਜ਼ ਦਾ।
ਅਸੀਂ ਤੁਹਾਨੂੰ ਬੇਨਤੀ ਇਹ ਲਾਣੀ, ਅਸੀਂ ਉੱਥੇ ਦਰੀ ਵਿਛਾ ਕੇ ਬਹਿਣਾ ਵਾ, ਆਰਾਮ ਨਾਲ ਪੀਸਫੁਲੀ ਧਰਨਾ ਦੇਵਾਂਗੇ।
ਉਹ ਅੰਦਰ ਯਾਰ ਰੋਕਦੇ ਆ ਨਾ, ਇਹੀ ਗੱਲ ਪ੍ਰੋਬਲਮ, ਅਫਸਰ ਅੰਦਰ ਰੋਕਦੇ ਆ ਕਿ ਅੰਦਰ ਨਹੀਂ।
ਉਹ ਤੁਸੀਂ ਮੇਰਾ ਨਾਂ ਵਿੱਕੀ ਸਹੋਤਾ ਵਾ, ਫੇਸਬੁੱਕ ਤੇ ਗੂਗਲ ਤੋਂ ਸਰਚ ਕਰ ਲਓ, ਇਹ ਜਤਿੰਦਰ ਗੋਰੀ ਨਾ।
ਉਹ ਮੈਨੂੰ ਪਤਾ।
ਜਿਹੜੀ ਧਾਰਾ ਤੁਸੀਂ ਲਾਣਾ ਚਾਹੁੰਦੇ, ਤਿੰਨ ਸੌ ਸੱਤ, ਤਿੰਨ ਸੌ ਸੱਤ, ਚਾਰ ਸੌ ਦੋ, ਜਿਹੜੀ ਵੀ ਜਿਹੜੀ ਵੀ ਜਿਹੜਾ ਦਿਲ ਕਰਦਾ ਲਾ ਦਿਓ।
ਜੋ ਦਿਲ ਕਰਦਾ। ਮੇਰੀ ਗੱਲ ਸੁਣੋ, ਇਹਨਾਂ ਚੀਜ਼ਾਂ ਦਾ ਫਾਇਦਾ ਕੀ?
ਨਾ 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 ਨਾ, ਅਸੀਂ ਅਸੀਂ ਜੋ ਦਿਲ ਕਰ ਅਸੀਂ ਅਸੀਂ ਨਾ ਹੀ ਨਾ ਅਸੀਂ ਤਾਂ ਦੇਖੋ, ਇਹ ਦਬੇ ਕੁਚਲੇ ਲੋਕ ਆ।
ਉਹ ਇੱਕ ਮਿੰਟ, ਅਸੀਂ ਅਸੀਂ ਤਾਂ ਜਵਾਕਾਂ ਦੀ ਰੋਟੀ ਖੋ ਰਹੇ ਆ, ਕੀ ਕਰਨਗੇ? ਤੁਸੀਂ
ਅਗਰ ਇਹਨਾਂ ਦਾ ਹੀ ਹੱਲ ਨਹੀਂ ਹੋਇਆ ਤੇ ਸਾਡੀ ਇਹ ਚਿੱਟੀ ਸ਼ਰਟ ਪਾਈ ਦਾ ਕੋਈ ਫਾਇਦਾ ਨਹੀਂ ਹੈਗਾ।
ਬਾਈ ਜੀ, ਇਹੀ ਆਪਾਂ ਗੱਲ ਕਰਦੇ ਹਾਂ ਵੀ ਇਹ ਉਹਦਾ ਕੀ ਫਾਇਦਾ ਹੈ? ਆਪਾਂ ਤਰੀਕੇ ਨਾਲ ਗੱਲ ਕਰ ਲਈਏ ਲਾ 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 ਹਾਂ, ਉਹੀ ਗੱਲ।
ਆਪਾਂ ਤਰੀਕੇ ਨਾਲ ਤੁਹਾਡੇ ਨਾਲ ਪਿਆਰ ਬੇਨਤੀ ਲਾ ਰਹੇ ਹਾਂ, ਅਸੀਂ ਲਾ ਐਂਡ ਆਰਡਰ ਤਾਂ ਖਰਾਬ ਕਰਨਾ ਹੀ ਨਹੀਂ।
ਹਾਂ,
ਹਾਂ, ਜਦੋਂ ਪ੍ਰਸ਼ਾਸਨ ਵੱਲੋਂ ਪਹਿਲ ਹੋਊਗੀ, ਅਸੀਂ ਵੀ ਟਰੱਕ ਟਕਰਾਅ ਦੀ ਸਥਿਤੀ ਜਾਵਾਂਗੇ, ਕੋਈ ਦਿੱਕਤ ਨਹੀਂ ਹੈਗੀ। ਉਹ ਭਾਜੀ ਜੇਲ੍ਹ ਜੇਲਾਂ ਬੰਦਿਆਂ ਲਈ ਬਣੀਆਂ ਔਰ ਅਸੀਂ ਤਾਂ ਜ- ਲੋਕੀ ਤਾਂ ਚਿੱਟਾ ਬੰਦਾ ਮਾਰ ਕੇ ਜਾਂਦੇ, ਅਸੀਂ ਆਪਣੇ ਸਮਾਜ ਲਈ ਜਾਵਾਂਗੇ, ਅਸੀਂ ਸਮਾਜ ਲਈ ਜਾਵਾਂਗੇ।
ਚਲੋ
ਤੁਸੀਂ ਇਹ ਲਹਿਰ ਤਾਂ ਦੇਖਿਓ, ਇਹਦਾ ਲਹਿਰ ਦਾ ਬਣਨਾ ਕੀ ਅੱਗੇ, ਇਹ ਹੌਲੀ ਹੌਲੀ ਵਧਣੀ ਆ, ਘਟਣੀ ਨਹੀਂ ਹੈਗੀ।
ਚਲੋ, ਅਸੀਂ ਗੱਲ ਕਰਦੇ ਹਾਂ ਫਿਰ, ਚਾਹੇ ਅਰੋੜਾ ਸਾਹਿਬ ਨਾਲ ਗੱਲ ਕਰਦੇ, ਚਾਹੇ
ਤੁਸੀਂ ਕਰੋ ਗੱਲ, ਤੁਸੀਂ ਕਰੋ ਗੱਲ, ਕੋਈ ਗੱਲ ਨਹੀਂ।
ਕਾਰਪੋਰੇਸ਼ਨ ਮੇਅਰ ਮੁਰਦਾਬਾਦ! ਧੱਕੇਸ਼ਾਹੀ ਨਹੀਂ ਚੱਲੂਗੀ, ਨਹੀਂ ਚੱਲੂਗੀ, ਨਹੀਂ ਚੱਲੂਗੀ। ਧੱਕੇਸ਼ਾਹੀ ਨਹੀਂ ਚੱਲੂਗੀ।
ਆਵਾਜ਼ ਦੋ, ਆਵਾਜ਼ ਦੋ, ਆਵਾਜ਼ ਦੋ, ਆਵਾਜ਼ ਦੋ।
ਹਮ ਏਕ ਹੈ, ਹਮ ਏਕ ਹੈ, ਹਮ ਏਕ ਹੈ।
ਕਿਸੇ ਤਰੀਕੇ ਦਾ ਕੋਈ ਡਰ ਭੇਵ ਨਹੀਂ ਹੈਗਾ। ਅਸੀਂ ਏਸੀਪੀ ਚੌਧਰੀ ਜੀ ਨੂੰ ਕਹਾਂਗੇ, ਚਲੋ ਅਸੀਂ ਤੁਹਾਡੇ ਨਾਲ ਆ, ਔਰ ਜਿਹੜੇ ਸਾਥੀ ਜਿੱਥੇ ਵੀ ਲਿਜਾਣਗੇ ਉਹ ਗੱਡੀ ਦੇ ਮਗਰ ਉੱਥੇ ਪਹੁੰਚਣ ਔਰ ਉੱਥੇ ਪਹੁੰਚ ਕੇ ਬਾਕੀ ਸਾਥੀਆਂ ਨੂੰ, ਮਹਿਲਾਵਾਂ ਨੂੰ, ਭੈਣਾਂ ਨੂੰ ਉੱਥੇ ਬੁਲਾਉਣ। ਔਰ ਕਿਉਂਕਿ ਅੱਜ ਲੋਕਤੰਤਰ ਦਾ ਘਾਣ ਹੋਇਆ ਵਾ, ਲੋ ਆਜ਼ਾਦੀ ਡੈਮੋਕ੍ਰੇਸੀ ਨਾਂ ਦੀ ਇੱਥੇ ਕੋਈ ਚੀਜ਼ ਨਹੀਂ ਹੈਗੀ। ਲੋਕਤੰਤਰ ਜਿਹੜਾ ਹੈਗਾ ਇੱਥੇ ਖਤਮ ਹੋ ਚੁੱਕਾ ਪੰਜਾਬ ਦੇ ਅੰਦਰ, ਲਾਅ ਐਂਡ ਆਰਡਰ ਖਤਮ ਹੋ ਚੁੱਕਾ। ਮੁਲਾਜ਼ਮਾਂ ਦੀ ਗੱਲ ਕਰਨ ਵਾਲੇ ਦੇ ਪਰਚੇ ਪਾਏ ਜਾਂਦੇ ਆ, ਉਹਨਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਜਾਂਦੀਆਂ। ਮੇਰੀ ਬੇਨਤੀ ਆ ਕਿ ਜਿਹੜੇ ਬੇਸ਼ਰਮ ਹੁਣ ਵੀ ਸ਼ਰਮ ਕਰਕੇ ਜਾਗ ਜਾਣ। ਪਰ ਪਰ ਪਰਮਜੀਤ ਖਹਿਰਾ ਜੀ ਨੂੰ ਜਦੋਂ ਪਰਮਜੀਤ ਖਹਿਰਾ ਜੀ ਨੂੰ ਜਦੋਂ ਅਸੀਂ ਬਹੱਤਰ ਘੰਟੇ ਦਾ ਅਲਟੀਮੇਟਮ ਦਿੱਤਾ ਤੇ ਬਹੱਤਰ ਘੰਟੇ ਜਿਹੜੇ ਹੈਗੇ ਉਹ ਸ਼ਨੀਵਾਰ ਨੂੰ ਖਤਮ ਹੋ ਗਏ। ਅਸੀਂ ਕੱਲ ਇਹਨਾਂ ਨੂੰ ਆਪਣੇ WhatsApp ਰਾਹੀਂ commissioner, mayor, additional commissioner corporation, ਸਾਰੀ ਕਾਰਪੋਰੇਸ਼ਨ ਦੀ ਅਫਸਰਸ਼ਾਹੀ, senior deputy mayor, deputy mayor, mayor ਨੂੰ ਅਸੀਂ WhatsApp ਰਾਹੀਂ ਸੂਚਨਾ ਵੀ ਦਿੱਤੀ, ਪਰ ਇਹਨਾਂ ਨੇ ਬਜਾਏ ਸਾਡੀ ਬੈਠਕ ਕਰਾਉਣ ਦੇ ਸਾਨੂੰ ਪ੍ਰੋਟੈਸਟ ਕਰਨ ਲਈ ਮਜਬੂਰ ਕਰ ਦਿੱਤਾ ਔਰ ਸਾਡੇ ਸਾਥੀ ਕਾਫੀ ਘਾਇਲ ਵੀ ਹੋਏ ਆ। ਅਸੀਂ ਉਹਨਾਂ ਦਾ ਮੈਡੀਕਲ ਵੀ ਕਰਾਵਾਂਗੇ। ਜੇ ਅਸੀਂ ਅੱਜ ਗ੍ਰਿਫਤਾਰੀਆਂ ਦੇ ਰਹੇ, ਜਤਿੰਦਰ ਗੋਰੀਅਨ, ਟਾਈਗਰ ਬਬਲੂ ਚੌਧਰੀ ਜੀ ਜਿਹੜੇ ਉੱਤਰ ਪ੍ਰਦੇਸ਼ ਤੋਂ ਆਏ ਆ ਔਰ ਮੇਰੇ ਨਾਲ ਪਿੰਟੂ ਭਾਈ ਜਿਹੜੇ ਧਰਨਾ ਦੇ ਰਹੇ ਆ, ਅਸੀਂ ਚਾਰ ਪੰਜ ਬੰਦੇ ਗ੍ਰਿਫਤਾਰੀ ਦੇ ਰਹੇ ਆ। ਔਰ ਇਸ ਤੋਂ ਇਲਾਵਾ ਵਿੱਕੀ ਮੁੰਡੀਆਂ ਜੀ ਇਸ ਮੂਵਮੈਂਟ ਨੂੰ ਚਲਾਉਣਗੇ ਪਿੱਛੋਂ ਮੇਰੇ ਮਗਰੋਂ। ਮੁਲਾਜ਼ਮ ਪੱਕੇ ਨਹੀਂ ਹੋ ਰਹੇ ਔਰ ਰੋਡ ਸਿੰਘ ਬੰਦ ਨਹੀਂ ਹੋ ਰਹੀ ਔਰ ਚਾਰ ਨੌ ਚੌਦਾਂ ਦੀ ਭਰਤੀ ਦਾ ਜਿਹੜਾ ਉਹ ਮੁਲਾਜ਼ਮਾਂ ਨੂੰ ਫੰਡ ਨਹੀਂ ਮਿਲ ਰਿਹਾ ਔਰ ਅਠਾਰਾਂ ਛੇ ਦੋ ਹਜ਼ਾਰ ਇੱਕੀ ਦਾ ਕੋਈ ਕਾਰਵਾਈ ਨਹੀਂ ਹੋ ਰਹੀ, ਅਮਰੀਕ ਸਿੰਘ ਬਾਜਵਾ ਦੇ ਕੋਈ ਕਾਰਵਾਈ ਨਹੀਂ ਹੋ ਰਹੀ, ਵਿਪਨ ਮਲਹੋਤਰੇ ਦੇ ਕੋਈ ਕਾਰਵਾਈ ਨਹੀਂ ਹੋ ਰਹੀ। ਅਸੀਂ ਰਾਸ਼ਟਰੀ ਸਫਾਈ ਕਰਮਚਾਰੀ ਮਹਾਸੰਘ ਔਰ ਬੀਐਸਐਸ ਵੱਲੋਂ ਗ੍ਰਿਫਤਾਰੀ ਦੇਣ ਜਾ ਰਹੇ ਹਾਂ ਔਰ ਇਹਦਾ ਖਮਿਆਜ਼ਾ ਪੰਜਾਬ ਸਰਕਾਰ ਨੂੰ ਭੁਗਤਣਾ ਪਊਗਾ। ਅਸੀਂ ਮੇਰੇ ਆ ਦੇਖੋ ਸ਼ੀਸ਼ਾ ਅੰਦਰ ਵੜ ਗਿਆ, ਸੱਟਾਂ ਲੱਗੀਆਂ, ਸਾਡੇ ਸਾਥੀਆਂ ਦੀ ਸੱਟਾਂ ਲੱਗੀਆਂ। ਪੰਜਾਬ ਪੁਲਿਸ ਨੇ ਧੱਕਾ ਨਹੀਂ ਕੀਤਾ, ਕਾਰਪੋਰੇਸ਼ਨ ਦੇ ਮੁਲਾਜ਼ਮ ਸੇਖੋਂ ਦੇ ਉਹਦੀ ਫੋਰਸ ਨੇ ਧੱਕਾ ਕੀਤਾ ਵਾ। ਆਲਮ ਦਾ ਸਾਰੇ ਸਾਥੀਆਂ ਨੂੰ ਅੰਦਰ ਬਬਲੂ ਭਾਈ ਬੈਠੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਨਗਰ ਕਮਿਸ਼ਨਰ ਹਾਏ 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 ਹਾਏ, ਕਾਰਪੋਰੇਸ਼ਨ ਹਾਏ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ। ਦੋਸਤੋ, ਸੰਘਰਸ਼ ਬੰਦ ਨਹੀਂ ਹੋਣਾ ਚਾਹੀਦਾ। ਗੱਡੀ ਦੇ ਮਗਰ ਆ ਜਾਓ, ਸੁਨੇਹਾ ਲਾ ਲਓ, ਲੁਧਿਆਣੇ ਚੱਕਾ ਜਾਮ ਕਰ ਦੋ। ਅਸੀਂ ਸਰਕਾਰ ਨੂੰ ਦੱਸਾਂਗੇ ਤਾਕਤ ਕੀ ਹੁੰਦੀ ਹੈ।
ਚੱਕਾ ਜਾਮ ਕਰਵਾ ਰਹੇ ਹੋ
ਕਿਉਂ? ਅਸੀਂ ਅਸੀਂ ਸਫਾਈ ਕਰਮਚਾਰੀ ਕਾਮੇ ਆ, ਅਸੀਂ ਸਫਾਈ ਕਰਮਚਾਰੀ, ਸਾਡੇ ਸਾਡੇ ਸਫਾਈ ਕਰਮਚਾਰੀ ਕਰਕੇ ਮੁਲਾਜ਼ਮਾਂ ਨੂੰ ਪਰੇਸ਼ਾਨੀ ਨਹੀਂ ਹੈਗੀ।
ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੈ, ਪਰੇਸ਼ਾਨੀ ਆਉਂਦੀ ਹੈ,
ਅਸੀਂ ਸਫਾਈ ਕਰਮਚਾਰੀ ਕਾਮੇ ਆ, ਅਸੀਂ ਸਫਾਈ ਕਰਮਚਾਰੀ, ਸਾਡੇ ਸਾਡੇ ਸਫਾਈ ਕਰਮਚਾਰੀ ਕਰਨਗੇ, ਮੁਲਾਜ਼ਮਾਂ ਨੂੰ ਪਰੇਸ਼ਾਨੀ ਨਹੀਂ ਹੈਗੀ, ਉਹਨਾਂ ਨੂੰ ਪੱਕਾ ਨਹੀਂ ਕਰ ਰਹੇ।
ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੈ, ਪਰੇਸ਼ਾਨੀ ਆਉਂਦੀ ਹੈ,
ਮੁਲਾਜ਼ਮਾਂ ਨੂੰ ਪਰੇਸ਼ਾਨੀ ਨਹੀਂ ਹੈਗੀ, ਉਹਨਾਂ ਦੀ ਮੁਲਾਜ਼ਮਾਂ ਨੂੰ ਪਰੇਸ਼ਾਨੀ ਨਹੀਂ ਹੈਗੀ, ਉਹਨਾਂ ਦੀ ਸੁਣਵਾਈ ਕੌਣ ਕਰੂਗਾ? ਅਸੀਂ ਕੂੜਾ ਕੂੜਾ ਠੱਪ ਕਰਾਂਗੇ, ਕੂੜਾ ਠੱਪ ਕਰਾਂਗੇ।
ਦੇਖੋ, ਮੈਂ ਤਾਂ ਕਿਉਂਕਿ ਕੱਲ ਮਾਡਲ ਕੋਡ ਆਫ ਕੰਡਕਟ ਲਾਗੂ ਹੋਇਆ, ਉਹਦੇ 'ਚ ਡੀਸੀ ਸਾਹਿਬ ਨੇ ਮੀਟਿੰਗ ਕਾਲ ਕੀਤੀ ਹੋਈ ਸੀਗੀ।
ਤੇ ਮੈਂ ਤਾਂ ਉੱਥੋਂ ਬਚਤ ਭਵਨ ਚੋਂ ਮੀਟਿੰਗ ਅਟੈਂਡ ਕਰਕੇ ਆਇਆ ਤੇ ਮੈਂ ਉੱਪਰ ਬੈਠਾ ਆਪਣੇ ਪਬਲਿਕ ਡੀਲਿੰਗ ਦੇ ਕੰਮ ਕਰ ਰਿਹਾ ਸੀ, ਤਾਂ ਇੱਕਦਮ ਮੈਨੂੰ ਸ਼ੀਸ਼ਾ ਟੁੱਟਣ ਦੀ ਆਵਾਜ਼ ਆਈ। ਮੈਂ ਜਦੋਂ ਭੱਜ ਕੇ ਥੱਲੇ ਗਿਆ ਤਾਂ ਮੈਂ ਦੇਖਿਆ ਵੀ ਇਹ ਜੋ ਧਰਨਾਕਾਰੀ ਸੀਗੇ, ਇਹ ਸਾਡੇ ਪੁਲਿਸ ਮੁਲਾਜ਼ਮਾਂ ਨਾਲ ਹੱਥੋਂ ਪਾਈ ਹੋ ਰਹੇ ਸੀ ਅੰਦਰ ਵੜਨ ਲਈ। ਉਹ ਅੰਦਰ ਵੜਦਿਆਂ ਵੜਦਿਆਂ ਨੇ ਇਹਨਾਂ ਨੇ ਸਾਡਾ ਸ਼ੀਸ਼ਾ ਤੋੜਿਆ ਵਾ। ਤੇ ਮੈਂ ਜਾ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਰੋਕਣ ਦੀ ਕੋਸ਼ਿਸ਼ ਕੀਤੀ ਵੀ ਬਾਈ ਵੀ ਤੁਸੀਂ ਇੱਕ ਤਾਂ ਮਾਡਲ ਕੋਡ ਆਫ ਕੰਡਕਟ ਲੱਗਿਆ ਵਾ, ਤੁਸੀਂ ਉਹਦੀ ਉਲੰਘਣਾ ਕਰ ਰਹੇ ਹੋ, ਦੂਜਾ ਵੀ ਯਾਰ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਨਾ ਪਹੁੰਚਾਓ। ਤੁਸੀਂ ਧਰਨਾ ਦੇਣਾ ਜੀ ਸਦਕੇ ਦਿਓ, ਤੁਹਾਡਾ ਹੱਕ ਆ, ਠੀਕ ਹੈ। ਕੋਈ ਗਲਤ ਗੱਲ ਹੋਈ ਆ ਜਾਂ ਤੁਸੀਂ ਕੋਈ ਰਿਪਰੈਜ਼ੈਂਟੇਸ਼ਨ ਦੇਣਾ ਚਾਹੁੰਦੇ ਹੋ, ਤੁਸੀਂ ਦੇ ਸਕਦੇ ਹੋ, ਬਟ ਆਹ ਜਿਹੜਾ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਕਰ ਰਹੇ ਹੋ, ਹੱਥੋਂ ਪਾਈ ਕਰ ਰਹੇ ਹੋ, ਇਹ ਧਰਨੇ ਵਾਲਿਆਂ ਦਾ ਕੰਮ ਨਹੀਂ ਹੁੰਦਾ। ਉਹ ਇੰਨਾ ਕਹਿਣ ਤੋਂ ਬਾਅਦ ਹਲੇ ਮੈਂ ਉਹਨਾਂ ਨੂੰ ਸਮਝਾ ਹੀ ਰਿਹਾ ਵਾਂ ਤਾਂ ਉਹਨਾਂ ਚੋਂ ਕਿਸੇ ਨੇ ਫੇਰ ਹੱਥੋਂ ਪਾਈ ਸ਼ੁਰੂ ਕਰਤੀ ਸਾਡੇ ਪੁਲਿਸ ਵਾਲਿਆਂ ਨਾਲ। ਤੇ ਬਸ ਫਿਰ ਉਹ ਸਮਝਾਉਂਦੇ ਸਮਝਾਉਂਦੇ ਉਹਨਾਂ ਨੂੰ ਹੁਣ ਸਮਝਾ ਕੇ ਫਿਰ ਬਾਹਰ ਬਿਠਾ ਕੇ ਆਏ ਆ ਵੀ ਭਾਈ ਜੋ ਧਰਨਾ ਦੇਣਾ ਤੁਸੀਂ ਆਰਾਮ ਨਾਲ ਸ਼ਾਂਤਮਈ ਢੰਗ ਨਾਲ ਦੇਈ ਜਾਓ, ਬਟ ਇਹ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣਾ, ਸਰਕਾਰੀ ਮੁਲਾਜ਼ਮਾਂ ਨਾਲ ਹੱਥੋਂ ਪਾਈ, ਪੁਲਿਸ ਨਾਲ ਹੱਥੋਂ ਪਾਈ ਕਰਨੀ, ਇਹ ਸ਼ੋਭਾ ਨਹੀਂ ਦਿੰਦਾ।
ਸੇਖੋਂ ਸਾਹਿਬ, ਉਹਨਾਂ ਨੇ ਤੁਹਾਡੇ ਤੇ ਐਲੀਗੇਸ਼ਨ ਲਾਇਆ ਕਿ ਇਹਨਾਂ ਨੇ ਇਹਨਾਂ ਨੇ ਤੁਹਾਡੀ ਸ਼ੀਸ਼ਾ ਟਪਾਇਆ।
ਪਰ ਉਹ ਕਹਿ ਰਹੇ ਆ ਕਿ ਤੁਸੀਂ ਹੱਥੋਂ ਪਾਈ ਕੀਤੀ ਹੈ ਜੀ, ਤੁਸੀਂ ਆ ਕੇ ਹੱਥੋਂ ਪਾਈ ਕੀਤੀ, ਉਹ ਕਹਿ ਰਹੇ ਨੇ।
ਦੇਖੋ, ਮੀਡੀਆ ਸਾਰਾ ਉੱਥੇ ਮੌਜੂਦ ਸੀਗਾ, ਸਾਰੇ ਮੀਡੀਆ ਕੋਲ ਵੀਡੀਓ ਰਿਕਾਰਡਿੰਗਾਂ ਹੈਗੀਆਂ ਨੇ।
ਹਾਂਜੀ ਹਾਂਜੀ ਹਾਂਜੀ
ਮੈਂ ਉਹਨਾਂ ਨੂੰ ਸਮਝਾ ਰਿਹਾ ਬੈਠਾ ਖੜ ਕੇ ਵੀ ਭਾਈ ਨਾ ਕਰੋ, ਤੁਸੀਂ ਬਾਹਰ ਹੋ ਜਾਓ, ਵੀ ਬਾਹਰ ਖੜ ਕੇ ਤੁਸੀਂ ਧਰਨਾ ਦੇਈ ਜਾਓ।
ਹਾਂਜੀ।
ਤੇ ਵੀਡੀਓ ਤੋਂ ਬਾਅਦ ਮੀਡੀਆ ਇੰਡੀਪੈਂਡੈਂਟ ਮੀਡੀਆ ਵਾ, ਇੰਡੀਪੈਂਡੈਂਟ ਮੀਡੀਆ ਵਾ, ਪ੍ਰੂਫ ਤੁਹਾਡੇ ਕੋਲ ਨੇ, ਠੀਕ ਹੈ ਕਿ ਨਹੀਂ?
ਪਰ ਉਹ ਐਲੀਗੇਸ਼ਨ ਤੁਹਾਡੇ ਤੇ ਲਾ ਰਹੇ ਆ ਜ਼ਿਆਦਾ ਸੇਖੋਂ ਸਾਹਿਬ। ਹਾਂਜੀ
ਮੈਂ ਤਾਂ ਹੁਣ ਇਹ ਤਾਂ ਮੈਂ ਤਾਂ ਕਹਿ ਨਹੀਂ ਰਿਹਾ ਵੀ ਕਾਰਪੋਰੇਸ਼ਨ ਦੀ ਲੈ ਲਓ ਵੀਡੀਓ ਰਿਕਾਰਡਿੰਗ, ਮੈਂ ਤਾਂ ਕਹਿ ਰਿਹਾ ਮੀਡੀਆ ਦੀ ਲੈ ਲਓ।
ਹਾਂਜੀ ਹਾਂਜੀ
ਦੇਖੋ ਸਰ, ਮਾਮਲਾ ਦੱਸਿਆ ਜਾ ਰਿਹਾ ਕਿ ਕੱਚੇ ਮੁਲਾਜ਼ਮ ਪੱਕੇ ਕਰਨ ਦੀ ਮੰਗ ਕੀਤੀ ਗਈ। ਇਹ ਮਾਮਲੇ ਦੇ ਵਿੱਚ ਇਹਨਾਂ ਨੂੰ ਅ, ਮਾਮਲਾ ਕਿਉਂ ਭਖ ਗਿਆ?
ਦੇਖੋ, ਮਾਮਲਾ ਨਹੀਂ ਕੋਈ ਭਖਿਆ। ਤੁਸੀਂ ਮੰਗ ਲੈ ਕੇ ਆਏ ਹੋ ਵੀ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਵੇ, ਤੁਹਾਡਾ ਜਾਇਜ਼ ਹੱਕ ਆ, ਠੀਕ ਹੈ ਨਹੀਂ?
ਹਾਂਜੀ, ਸਾਹਮਣੇ ਦੇਖ।
ਮੰਗ ਰੱਖਣਾ ਤੁਹਾਡੀ ਡਿਊਟੀ ਬਣਦੀ ਹੈ, ਤੁਸੀਂ ਮੰਗ ਸਕ ਰੱਖ ਸਕਦੇ ਹੋ।
ਹਾਂਜੀ
ਤੁਸੀਂ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦਿਓ, ਤੁਸੀਂ ਧਰਨਾ ਦੇਣਾ ਸ਼ਾਂਤਮਈ ਢੰਗ ਨਾਲ ਦਿਓ, ਬਟ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਹੱਥੋਂ ਪਾਈ ਤੇ ਉਤਰੇ ਆਓ।
ਹਾਂਜੀ
ਹਿੰਸਕ ਧਰਨਾ ਕੋਈ ਧਰਨਾ ਨਹੀਂ ਹੁੰਦਾ, ਠੀਕ ਹੈ ਨਾ?
ਹਾਂਜੀ
ਸਾਡਾ ਹੁਣ ਸਾਰੀ ਕਾਰਪੋਰੇਸ਼ਨ ਪ੍ਰਾਪਰਟੀ ਦਾ ਜਿਹੜਾ ਪੂਰਾ ਗੇਟ ਦਾ ਪੂਰਾ ਹੀ ਉਖਾੜ ਦਿੱਤਾ, ਪੁਲਿਸ ਵਾਲਿਆਂ ਦੇ ਵੀ ਲੱਗੀਆਂ।
ਹਾਂਜੀ
ਬਾਈ ਚਾਂਸ ਰੱਬ ਨਾ ਕਰੇ ਜਦੋਂ ਸ਼ੀਸ਼ਾ ਟੁੱਟਿਆ, ਸ਼ੀਸ਼ੇ ਨੇ ਤਾਂ ਨਹੀਂ ਦੇਖਣਾ ਮੈਂ ਕਿਹਦੇ ਉੱਤੇ ਗਿਰਨਾ। ਜੇ ਇਹਨਾਂ ਦੇ ਉੱਤੇ ਕਿਸੇ ਤੇ ਗਿਰ ਕੇ ਨੁਕਸਾਨ ਵੱਧ ਹੋ ਜਾਂਦਾ, ਕਿਸੇ ਦਾ ਸਿਰ ਪਾੜ ਜਾਂਦਾ ਜਾਂ ਕਿਸੇ ਪੁਲਿਸ ਮੁਲਾਜ਼ਮ ਤੇ ਹੋ ਜਾਂਦਾ, ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਜਾਂਦਾ, ਉਹਦੀ ਭਰਪਾਈ ਕੌਣ ਕਰਦਾ?
ਹਾਂਜੀ।
ਸੇਖੋਂ ਸਾਹਿਬ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਹ ਜਦੋਂ ਆਪਾਂ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਹੈ ਤੇ ਹਾਥਾਪਾਈ ਦੇ ਦੌਰਾਨ ਸ਼ੀਸ਼ਾ ਤੋੜ ਟੁੱਟਿਆ, ਅਸੀਂ ਨਹੀਂ ਤੋੜਿਆ।
ਦੇਖੋ ਸਰ, ਉਹਨਾਂ ਵੱਲੋਂ
ਕਹਿੰਦੇ ਕਹਿੰਦੇ ਪੁਲਿਸ ਮੁਲਾਜ਼ਮ ਨਾਲ ਧੱਕਾ ਮੁੱਕੀ।
ਬਾਈ ਜੀ, ਮੈਂ ਵੀ ਤਾਂ ਇਹੀ ਕਹਿ ਰਿਹਾ ਵੀ ਪੁਲਿਸ ਜੇ ਤੁਹਾਨੂੰ ਰੋਕ ਰਹੀ ਆ ਵੀ ਤੁਸੀਂ ਅੰਦਰ ਨਹੀਂ ਆਉਣਾ, ਮਾਡਲ ਕੋਡ ਆਫ ਕੰਡਕਟ ਲੱਗਿਆ ਵਾ, ਤਾਂ ਫਰਜ਼ ਆਪਣਾ ਬਣਦਾ ਨਾ ਵੀ ਆਪਾਂ ਉਹਨੂੰ ਫੋਲੋ ਕਰੀਏ। ਜੇ ਉਹਦੇ ਲਈ ਆਪਾਂ ਪੁਲਿਸ ਵਾਲਿਆਂ ਨਾਲ ਧੱਕਾ ਕਰਾਂਗੇ, ਮੈਂ ਇਹ ਨਹੀਂ ਕਹਿੰਦਾ ਵੀ ਇਹਨਾਂ ਇੱਟਾਂ ਮਾਰ ਕੇ ਸ਼ੀਸ਼ਾ ਤੋੜਿਆ, ਪਰ ਜਦੋਂ ਹੱਥੋਂ ਪਾਈ ਕੀਤੀ ਆ, ਸ਼ੀਸ਼ੇ 'ਚ ਵੱਜੇ ਆ ਕੇ, ਸ਼ੀਸ਼ੇ ਨੂੰ ਧੱਕੇ ਮਾਰਿਆ, ਤੁਹਾਨੂੰ ਆਹ ਵੀਡੀਓ ਦਿਖ ਜਾਊਗਾ, ਉਹ ਟੁੱਟੇ ਗੇਟ ਨੂੰ ਫੜ ਫੜ ਕੇ ਖੜੇ ਆ ਵੀ ਅਸੀਂ ਅੰਦਰ ਖਿੱਚ ਕੇ ਲਿਆਉਣਾ ਵਾ।
ਕਿੰਨੇ ਕੁ ਜਣੇ ਸੀਗੇ ਇਹ?
ਯਾਰ ਮੈਨੂੰ ਤਾਂ ਪਤਾ ਨਹੀਂ ਕਿੰਨੇ ਕੁ ਜਾਣੇ ਸੀਗੇ, ਐਵੇਂ ਮੈਂ ਕਹਾਂ, ਮੈਂ ਤਾਂ ਥੱਲੇ ਛੜਾਂ ਛੜਾਂ 'ਚ ਹੀ ਲੱਗਿਆ ਰਿਹਾ।
ਤੇ ਕੀ ਕਾਰਵਾਈ ਕੀ ਕੀ ਕਾਰਵਾਈ ਕੀ ਕਾਰਵਾਈ ਕੀ ਹੋਈ?
ਸੇਖੋਂ ਸਾਹਿਬ, ਤੁਹਾਡੇ ਨਾਲ ਕੋਈ ਗੱਲਬਾਤ ਹੋਈ ਪਹਿਲੇ, ਉਹਨਾਂ ਦੀ ਮੀਟਿੰਗ ਵਗੈਰਾ ਹੋਈ ਕੋਈ?
ਨਾ ਮੈਨੂੰ ਤਾਂ ਮਿਲੇ ਨਹੀਂ ਆ
ਸੇਖੋਂ ਸਾਹਿਬ, ਕਾਰਵਾਈ ਕੀ ਹੋਏਗੀ ਹੁਣ ਕਾਰਵਾਈ?
ਹੁਣ ਅੱਗੇ ਕੀ ਕਾਰਵਾਈ ਕੀ ਹੋਊ?
ਕਾਰਵਾਈ ਦੇਖੋ, ਹੁਣ ਜੋ ਗਵਰਨਮੈਂਟ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਇਆ ਜਾਂ ਜੇ ਸਾਡੇ ਕਿਸੇ ਮੁਲਾਜ਼ਮ ਦੇ ਸੱਟ ਸੁੱਟ ਲੱਗੀ ਆ, ਉਹਦੀ ਕਾਰਵਾਈ ਜੋ ਕਾਨੂੰਨ ਅਨੁਸਾਰ ਬਣਦੀ ਆ।
ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਜਾਊਗੀ?
ਹਾਂ, ਮੁਲਾਜ਼ਮਾਂ ਵੱਲੋਂ ਦਿੱਤੀ ਜਾਊਗੀ।
ਤੁਹਾਡੇ ਤੁਹਾਡੇ ਕਿਸੇ ਮੁਲਾਜ਼ਮ ਦੇ ਸੱਟਾਂ ਸੁੱਟਾਂ ਲੱਗੀਆਂ ਨੇ?
ਉਹ ਪੁਲਿਸ ਵਾਲਿਆਂ ਦੇ ਦੇਖਣਾ ਪਊਗਾ ਵੀ ਕਿ ਹਲੇ ਮੈਂ, ਕਿਉਂਕਿ ਪੁਲਿਸ ਵਾਲੇ ਹਲੇ ਥੱਲੇ ਹੀ ਖੜੇ ਆ, ਮੈਂ ਬੁਲਾਏ ਸੀ ਪੁੱਛਣ ਨੂੰ ਵੀ ਕਿੰਨੀ ਕੁ ਲੱਗੀ ਹੈ ਕਿਸੇ ਦੇ, ਬਟ ਹਲੇ ਮੈਨੂੰ ਪਤਾ ਨਹੀਂ ਲੱਗਿਆ।
ਤੁਹਾਡੇ ਕੋਈ ਅਧਿਕਾਰੀ ਤਾਂ ਨਹੀਂ ਘਾਇਲ ਹੋਇਆ ਕੋਈ ਇਹਦੇ ਵਿੱਚ?
ਠੀਕ ਹੈ, ਉਹੀ ਹੈ ਕਹਿ।
ਸਾਡੇ ਅਧਿਕਾਰੀ ਤਾਂ, ਸਾਡਾ ਤਾਂ ਮਤਲਬ ਹੀ ਕੋਈ ਨਹੀਂ ਰਾਜੇ, ਸਾਡੇ ਅਧਿਕਾਰੀ ਕਰਮਚਾਰੀਆਂ ਦਾ ਤਾਂ ਉੱਥੇ ਕੋਈ ਮਤ- ਮਤਲਬ ਹੀ ਨਹੀਂ ਹੈਗਾ।
ਹਾਂਜੀ, ਮਾਮਲਾ ਵੀ ਕੁਛ ਇੱਥੇ ਕੁਛ ਲੋਕ ਜਿਹੜੇ ਆ ਕਾਰਪੋਰੇਸ਼ਨ ਦੇ ਖਿਲਾਫ ਧਰਨਾ ਲਾ ਰਹੇ ਸੀ। ਕੁਛ ਲੋਕ ਕਾਰਪੋਰੇਸ਼ਨ ਦੇ ਖਿਲਾਫ ਧਰਨਾ ਲਾ ਰਹੇ ਸੀ, ਜੋ ਆਏ ਸੀ ਤੇ ਇਹਨਾਂ ਨੂੰ ਪੁ- ਪੁਲਿਸ ਪਾਰਟੀ ਰੋਕ ਕੇ ਗ੍ਰਿਫਤਾਰ ਕਰਕੇ ਪੰਜ ਨੰਬਰ ਥਾਣੇ ਲੈ ਗਏ। ਕੋਈ ਸਵਾਲ ਹੈ ਤਾਂ ਦੱਸੋ।
ਸਰ, ਕਿੰਨੇ ਬੰਦੇ ਅਰੈਸਟ ਕੀਤੇ ਗਏ?
ਚਾਰ ਬੰਦੇ ਫਿਲਹਾਲ ਅਰੈਸਟ।
ਕੋਈ ਸ਼ੀਸ਼ੇ ਵਗੈਰਾ ਤੋੜੇ ਨੇ?
ਹਾਂਜੀ।
ਸ਼ੀਸ਼ੇ ਵਗੈਰਾ ਤੋੜੇ ਆ?
ਹਾਂ, ਧੱਕਾ ਮੁੱਕੀ, ਸ਼ੀਸ਼ਾ ਟੁੱਟਿਆ। ਉਹ ਜੋ ਕਾਨੂੰਨ ਦੇ ਮੁਤਾਬਕ ਕਾਰਵਾਈ ਕਰਾਂਗੇ।